ਨਹੀਂ, ਇਸ ਚੀਜ਼ ਨੂੰ ਥੋੜਾ ਜਿਹਾ ਭਾਈ ਸਾਹਿਬ ਜੀ, ਸਾਰਿਆਂ ਨੂੰ ਮੇਰੀ ਬੇਨਤੀ ਆ, ਅੱਜ ਇਹ ਪਹਿਰਾ ਕਰਨਾ ਪਊਗਾ।
ਕਰਨਾ ਪਊ, ਕਰਨਾ ਪਊ।
ਜੇ ਨਹੀਂ ਕਰਾਂਗੇ, ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ। ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੌਣਾਂ ਤੱਕ, ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ, ਨਾ ਪਹੁੰਚਣਗੇ। ਆ ਕੇ ਲਾਉਂਦੇ ਆ ਬਾਹਰਲੀਆਂ ਸਟੇਟਾਂ ਤੋਂ। ਕਿਉਂ ਲਾਉਂਦੇ ਆ? ਕਿਉਂਕਿ ਸਾਡੇ ਤੇ ਇਹਨਾਂ ਨੂੰ ਯਕੀਨ ਹੈ ਨਹੀਂ ਹੈ।
ਹੁਣ ਸਾਡੇ ਕਿਸਾਨ ਬੈਠੇ ਆ, ਡੱਲੇਵਾਲ ਸਾਹਿਬ ਬੈਠੇ ਆ, ਪੁੱਛਿਆ ਕਿ ਨੇ
ਤੇ ਸਾਡੇ ਲੀਡਰ, ਸਾਡਾ ਗੰਦਾ ਸਿਸਟਮ, ਫੇਰ ਇਹਨਾਂ ਦੇ ਪਿਓ ਬਣਦੇ ਜਾ ਕੇ ਤਲਵੇ ਚੱਟਦੇ ਹਨਾ।
ਚੱਲਦੇ ਜਾਂਦੇ ਬਿਲਕੁਲ।
ਇਹ ਚੀਜ਼ਾਂ ਨੂੰ ਬਾਬਾ ਜੀ ਥੋੜਾ ਜਿਹਾ ਵਿਚਾਰਨਾ ਪੈਣਾ ਵਾ, ਥੋੜਾ ਇਸ ਚੀਜ਼ ਨੂੰ ਆਪਾਂ ਸਮਝੀਏ, ਵਿਚਾਰੀਏ।
ਬਹੁਤ ਜ਼ਰੂਰੀ ਆ।
ਇੱਕ ਇੱਕ ਸਰੀਰ ਵੀ ਅੱਜ ਮੇਰੇ ਕਹਿਣ ਤੇ ਤੁਰ ਪਿਆ, ਮੇਰੀ ਫਲਾਈਟ ਕੈਂਸਲ ਹੋਈ ਦਾ, ਮੇਰਾ ਸਾਰੀ ਗੱਲਬਾਤ ਕੀਤੀ ਦਾ, ਕੋਈ ਨਾ ਕੁਝ ਸਾਨੂੰ ਫਲ ਮਿਲ ਜੂ। ਮੈਂ ਕਹਿੰਦਾ ਫਲਾਈਟ ਕੈਂਸਲ ਹੋ ਗਈ, ਲੱਖ ਵਾਰੀ ਹੋ ਜੇ, ਕਿਉਂਕਿ ਨਾ ਸਾਨੂੰ ਪੈਸਾ ਮੁੱਖ ਰੱਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ, ਹਾਂ, ਕਿਸੇ ਵੀ ਚੀਜ਼ ਨੂੰ ਅਹਿਮੀਅਤ ਨਹੀਂ ਦਿੰਦੇ, ਜਿੰਨਾ ਸਾਨੂੰ ਮਹਾਰਾਜ ਸਾਹਿਬ ਜੀ ਦੀ ਕਿਰਪਾ ਸਦਕਾ ਆਪਣੇ ਅਕੀਦੇ ਤੇ, ਆਪਣੇ ਸਰੂਪ ਤੇ, ਆਪਣੇ ਕਕਾਰਾਂ ਤੇ ਭਰੋਸਾ ਹਨਾ।
ਅਸੀਂ ਸਿੱਖੀ ਸਰੂਪ ਰੱਖਦੇ ਆ।
ਤੇ ਇਹ ਚੀਜ਼ ਆ ਵੀ ਆਪਾਂ ਮਹਾਰਾਜ ਇੱਥੇ ਤੇ ਮੈਨੂੰ ਹੁਣ ਵਿਸਾਰ ਨਹੀਂ ਦਿੱਤਾ ਉਹਨਾਂ ਨੇ ਤੇ ਬਾਹਰ ਕੱਲ ਭੇਜ ਦਿੱਤਾ, ਪਰ ਆਪਾਂ ਜਿਹੜੇ ਕਈ ਪਾ ਕੇ ਨਹੀਂ ਆਉਂਦੇ ਬਾਹਰ, ਇੱਥੇ ਹੁਣ ਤੁਹਾਨੂੰ ਕੋਈ ਮੁਸ਼ਕਲ ਤਾਂ ਨਹੀਂ ਨਾ ਹੈਗੀ, ਪਰ ਆਪਾਂ ਕੋਈ ਨਹੀਂ ਤਿਆਰ ਬਰ ਤਿਆਰ ਨਹੀਂ ਆ। ਤੇ ਜੇ ਉਹ ਦਸ ਸਰੀਰ, ਪੰਜਾਹ ਸਰੀਰ, ਸੌ ਸਰੀਰ ਹੁਣ ਅੱਜ ਇੰਨੇ ਜਿੰਨੇ ਖੜੇ ਆ, ਕਿਸੇ ਵੀਰ ਨੇ ਕਿਹਾ ਵੀ ਆਪਾਂ ਆਜੋ ਚਲੋ ਵੀ ਕਰਦੇ ਪਹਿਰਾ ਇਹਨਾਂ ਨਾਲ, ਕਰਦੇ ਗੱਲ, ਹਰੇਕ ਨੂੰ ਯਾਰ ਆਪਣੇ ਘਰ ਦਾ ਡਰ ਪਿਆ ਹੈ। ਤੇ ਡਰ ਉਦੋਂ ਨਿਕਲਣਾ ਜਿੱਦਣ ਉਧਰ ਖੱਡੇ ਬਾਟੇ ਦਾ ਅੰਮ੍ਰਿਤ ਗਿਆ, ਜਿੱਦਣ ਖੂਨ ਦੇ ਵਿੱਚ ਜਾ ਕੇ ਕਲਗੀਧਰ ਪਾਤਸ਼ਾਹ ਦੇ ਅੰਮ੍ਰਿਤ ਦੀ ਬੂੰਦ ਬੂੰਦ ਰਚੀ, ਉਦੋਂ ਡਰ ਨਿਕਲਣਾ।
ਗੱਲ ਤੇ ਵੀਰ ਜੀ ਅਥਾਰਟੀ ਦੀ, ਅਥਾਰਟੀ ਇੱਥੇ ਹੈ ਕਿਹੜੀ ਜਿਹਨਾਂ ਗੱਲ ਕਰੀਏ?
ਇੱਥੇ ਭਾਈ ਸਾਹਿਬ ਮੇਰੀ ਬੇਨਤੀ ਸੁਣੋ, ਉਹੀ ਤੇ ਮੈਂ ਗੱਲ ਕਰਦਾ, ਅਥਾਰਟੀ ਇਹਨਾਂ ਨੇ ਗੱਲ ਕੀਤੀ ਕੁਝ ਨਹੀਂ ਹੋਣਾ। ਇਹ ਸਾਨੂੰ ਆਪਣੇ ਡਿਫੈਂਸ ਵਾਸਤੇ ਫਾਈਟ ਕਰਨੀ ਪੈਣੀ ਹੈ, ਚਾਹੇ ਲੀਗਲ ਕਰੋ ਚਾਹੇ ਅਨਲੀਗਲ ਕਰੋ, ਅੱਜ ਕਰੋ ਕੱਲ ਕਰੋ, ਪਰ ਕਰਨੀ ਪੈਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਬਹੁਤ ਉੱਚੀ ਪਾਕ ਸਾਫ, ਬਹੁਤ ਹੀ ਉੱਚੇ ਔਰ ਸੁੱਚੇ ਸਥਾਨ ਦਾ ਨਾਮ ਹੈ। ਇੰਨਾ ਕੁਝ ਹੋਇਆ, ਇੰਨੀਆਂ ਕੁਰਬਾਨੀਆਂ ਹੋਈਆਂ, ਇੰਨੇ ਜੰਗ ਯੁੱਧ ਹੋਏ, ਕਈਆਂ ਨੇ ਦਰਬਾਰ ਸਾਹਿਬ ਤੇ ਮਾੜੀ ਨਜ਼ਰ ਵੀ ਰੱਖੀ, ਪਰ ਉਹਨਾਂ ਦੇ ਨੱਕ ਭੰਨੇ ਗਏ, ਚੰਗੀ ਤਰ੍ਹਾਂ ਨੱਕ ਭੰਨੇ ਗਏ ਔਰ ਇਹ ਇਸ ਤਰ੍ਹਾਂ ਭੰਨੇ ਗਏ ਕਿ ਹੱਡੀਆਂ ਦੁਬਾਰਾ ਉਹਨਾਂ ਦੇ ਵਿੱਚ ਪਈਆਂ ਹੀ ਨਹੀਂ ਹੈਗੀਆਂ, ਸਾਹ ਨਾਲੀਆਂ ਨਾਲ ਹੀ ਰਹਿੰਦੇ ਹੋਣਗੇ। ਸੋ ਦੋਸਤੋ, ਇਸ ਇੱਕ ਪਵਿੱਤਰ ਨਗਰੀ ਤੇ ਦੁਨੀਆ ਦੇ ਸਾਰੇ ਧਰਮਾਂ ਦੇ ਲੋਕ, ਹਿੰਦੂ ਧਰਮ ਦੇ ਹੋਣ ਭਾਵੇਂ ਮੁਸਲਿਮ ਦੇ ਹੋਣ, ਕ੍ਰਿਸਚਨ ਹੋਣ, ਇੱਕ ਵਾਰੀ ਜਦੋਂ ਇੰਡੀਆ ਆਉਂਦੇ ਨੇ, ਭਾਰਤ ਆਉਂਦੇ ਨੇ, ਤਾਂ ਦਰਬਾਰ ਸਾਹਿਬ ਜਾਣ ਦੀ ਤਮੰਨਾ ਜਾਂ ਖੁਆਇਸ਼ ਜ਼ਰੂਰ ਰੱਖਦੇ ਨੇ, ਦਰਸ਼ਨ ਕਰਨ ਦੀ ਖੁਆਇਸ਼ ਜ਼ਰੂਰ ਰੱਖਦੇ ਨੇ, ਨਤਮਸਤਕ ਹੁੰਦੇ ਨੇ, ਦਰਸ਼ਨ ਕਰਦੇ ਨੇ ਕਿ ਦਰਬਾਰ ਸਾਹਿਬ ਦਾ ਬਹੁਤ ਦੁਨੀਆ ਵਿੱਚ ਵਿਸ਼ਾਲ ਨਾਮ ਹੈ ਤੇ ਇਹ ਕਿਸ ਤਰ੍ਹਾਂ ਦਾ ਲੁੱਕ ਵਿੱਚ ਦਿੱਖ ਕਿੱਦਾਂ ਦੀ ਹੈ ਕਿ ਦਰਸ਼ਨ ਮੇਲੇ ਕਰੀਏ। ਸੋ ਇਸ ਧਰਤੀ ਦੇ ਵਿੱਚ ਜਿੱਥੇ ਸਿੱਖੀ ਦਾ ਫਲਸਫਾ ਚੱਲਦਾ ਹੋਵੇ, ਜਿੱਥੇ ਆਪਣਾ ਦਰਬਾਰ ਸਾਹਿਬ ਦੀ ਕੋਰ ਕਮੇਟੀ, ਸਿੰਘ ਸਾਹਿਬਾਨ ਪੂਰੀ ਕੌਮ ਨੂੰ ਜੋ ਸੰਦੇਸ਼ ਦੇ ਦੇਣ ਉਹ ਸਿਰ ਮੱਥੇ ਹੁੰਦਾ ਹੋਵੇ, ਔਰ ਉੱਥੇ ਅੱਜ ਇੱਕ ਸਿੱਖ ਨੂੰ ਏਅਰਪੋਰਟ ਤੇ, ਏਅਰਪੋਰਟ ਜਿਹੜਾ ਅੰਮ੍ਰਿਤਸਰ ਦਾ ਏਅਰਪੋਰਟ ਹੈ, ਉੱਥੋਂ ਟਿਕਟ ਉਹਦੀ ਸਾਰਾ ਕੁਛ ਬੁੱਕ ਸੀ ਔਰ ਉੱਥੋਂ ਉਹਦੀ ਫਲਾਈਟ ਜਾਣੀ ਸੀ ਔਰ ਉਹਨੂੰ ਉੱਥੋਂ ਵਾਪਸ ਕਰ ਦਿੱਤਾ ਜਾਵੇ, ਸਿਰਫ ਇੱਕ ਇਹ ਗੁਨਾਹ ਕਰਕੇ ਕਿ ਉਹਦੇ ਸਿਰ ਤੇ ਦਸਤਾਰ ਦੁਮਾਲਾ ਸੀ ਔਰ ਦੂਸਰਾ ਉਹਨੇ ਕਿਰਪਾਨ ਪਾਈ ਹੋਈ ਸੀਗੀ, ਜਿਹਨੂੰ ਆਪਾਂ ਗਾਤਰਾ ਕਹਿ ਦਿੰਦੇ ਹਾਂ ਔਰ ਅੱਜ ਕੱਲ੍ਹ ਸ਼੍ਰੀ ਸਾਹਿਬ ਨਾਲ ਵੀ ਸੰਬੋਧਨ ਕਰਦੇ ਨੇ ਸੰਗਤ ਦੇ ਲੋਕ। ਸੋ ਉਹਨੂੰ ਕਿਹਾ ਕਿ ਆਪਣਾ ਗਾਤਰਾ ਉਤਾਰ, ਕਿਰਪਾਨ ਉਤਾਰ ਭਾਈ, ਇਹ ਅਲਾਉ ਨਹੀਂ ਹੈਗਾ। ਜਦੋਂ ਕਾਨੂੰਨ ਬਣਿਆ ਹੋਇਆ, ਜਦੋਂ ਦੁਬਈ, ਕਤਰ ਵਰਗੇ ਏਅਰਪੋਰਟ ਜਿਹੜੇ ਕਿ ਹੈਗੇ ਮੁਸਲਿਮ ਅਰਬ ਦੇ ਸਾਊਦੀ ਲੋਕ ਨੇ, ਉਹ ਉਹਨਾਂ ਦਾ ਸਿੱਖੀ ਨਾਲ ਕੋਈ ਸੰਬੰਧ ਵੀ ਨਹੀਂ ਹੈਗਾ, ਉਹ ਨਹੀਂ ਰੋਕਦੇ, ਤਾਂ ਆਪਾਂ ਇੱਥੇ ਕਿਉਂ ਰੋਕਦੇ ਆ? ਆਪਣੀਆਂ ਤਾਂ ਇੱਥੇ ਕੁਰਬਾਨੀਆਂ ਬਹੁਤ ਨੇ ਭਾਈ। ਜਦੋਂ ਅਸੀਂ ਤਿਲਕ, ਜਨੇਊ, ਚੋਟੀ ਔਰ ਧੋਤੀ ਲਈ ਲੜਦੇ ਹਾਂ, ਉਦੋਂ ਤਾਂ ਸਰਦਾਰ ਜੀ ਔਰ ਖਾਲਸਾ ਜੀ ਬਹੁਤ ਵਧੀਆ ਲੱਗਦੇ ਆ, ਸਾਰੇ ਧਰਮਾਂ ਨੂੰ ਹੀ ਲੱਗਦੇ ਆ। ਤੇ ਇੱਥੇ ਹੁਣ ਸਾਡੇ ਨਾਲ ਵਿਤਕਰਾ ਕਿਉਂ ਹੋ ਰਿਹਾ? ਹੁਣ ਹਿੰਦੂ ਵੀਰੋ, ਤੁਸੀਂ ਜਵਾਬ ਦਿਓ ਔਰ ਕਮੈਂਟ ਦਿਓ ਜ਼ਰੂਰ ਕਿ ਇਹ ਸਿੰਘ ਨਾਲ ਜਿਹੜਾ ਹੋਇਆ ਗਲਤ ਹੋਇਆ। ਕੀ ਗੱਲ ਹੈ? ਇਹ ਕੋਈ ਉਗਰਵਾਦੀ ਹੈ ਜਾਂ ਇਹ ਕੋਈ ਕਾਤਿਲ ਹੈ ਜਾਂ ਇਹਦਾ ਦਿਮਾਗ ਫਿਰਿਆ ਹੋਇਆ ਹੈ ਜਾਂ ਇਹਦਾ ਦਿਮਾਗੀ ਹਾਲਾਤ ਸਹੀ ਨਹੀਂ ਜਾਂ ਇਹਨੇ ਦਾਰੂ ਪੀਤੀ ਹੋਈ ਹੈ ਵੀ ਇਹ ਜਦੋਂ ਪਲੇਨ ਵਿੱਚ ਚੜੂਗਾ ਜਾਂ ਕਿਸੇ ਯਾਤਰੀ ਨੂੰ ਨੁਕਸਾਨ ਨਾ ਦੇ ਦੇ। ਸਾਬਤ ਸੂਰਤ, ਬਿਲਕੁਲ ਦਰੁਸਤ ਔਰ ਤਨ ਮਨ ਤੋਂ ਫਿੱਟ, ਇਹੋ ਜਿਹਾ ਵਧੀਆ ਸਿੱਖ ਮੁੰਡਾ ਹੈ ਤੇ ਇਹਨੂੰ ਤੁਸੀਂ ਇੱਕ ਕਿਰਪਾਨ ਤੋਂ ਬਾਹਰ ਕੱਢ ਰਹੇ ਹੋ। ਜਾਂ ਤਾਂ ਇਹ ਤੁਸੀਂ ਡਿਕਲੇਅਰ ਕਰੋ ਕਿ ਕਿਰਪਾਨ ਵਾਲਾ ਜਾ ਹੀ ਨਹੀਂ ਸਕਦਾ, ਐਂਟਰੀ ਦਿੱਲੀ ਤੋਂ ਵੀ ਜਾਂਦੇ ਨੇ, ਹੈ ਸਾਰੀ ਦੁਨੀਆ 'ਚ ਕਿਰਪਾਨਾਂ ਕਿਰਪਾਨ ਲੈ ਕੇ ਅਲਾਉ ਹੈਗਾ। ਇਹ ਛੋਟੀ ਕਿਰਪਾਨ, ਵੱਡੀ ਦਾ ਬਾਰੇ ਮੈਨੂੰ ਨਹੀਂ ਪਤਾ, ਮੈਂ ਐਵੇਂ ਗਲਤ ਗਿਆਨ ਨਹੀਂ ਦੇ ਸਕਦਾ। ਤੇ ਇਹ ਰੋਕ ਰੋਕ ਕੇ ਤੁਸੀਂ ਕਿਉਂ ਇਹਨਾਂ ਨੂੰ ਹੁੱਜਾ ਮਾਰਦੇ ਹੋ? ਕਿਉਂ ਸਿੱਖਾਂ ਨੂੰ ਛੇੜਦੇ ਹੋ? ਕਿਉਂ ਇਹਨਾਂ ਨੂੰ ਚੁੰਡੀਆਂ ਵੱਢਦੇ ਹੋ ਵੀ ਤੁਸੀਂ ਹਿੱਲੋ, ਉਹ ਤੁਸੀਂ ਹਿੱਲੋ, ਕੁਛ ਕਰੋ, ਕੁਛ ਕਰਦੇ ਕਿਉਂ ਨਹੀਂ? ਇਹਨਾਂ ਨੂੰ ਐਦਾਂ ਹੀ ਕਰਨ ਦਿਓ। ਔਰ ਇਹ ਜਿੰਨੇ ਵੀ ਸਿੱਖ ਵੀਰ ਨੇ, ਮੋਨੇ ਹੋਏ ਜਾਂ ਘੋਨੇ ਹੋਏ, ਜਾਂ ਜਿਹੜੇ ਸਾਡੇ ਹਿੰਦੂ ਵੀਰ ਵੀ ਨੇ ਸਿੱਖੀ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਸਭ ਨੂੰ ਇਹ ਵੀਡੀਓ ਜਿਹੜੀ ਹੈ ਉਹਨੂੰ ਐਪਰੀਸ਼ੀਏਟ ਕਰਨਗੇ ਕਿ ਜ਼ਰੂਰ ਕਰਨਗੇ ਕਿ ਇਹ ਗਲਤ ਹੋਇਆ ਇਸ ਮੁੰਡੇ ਦੇ ਨਾਲ ਯਾਰ ਹੋਊਗਾ। ਇਹ ਇੱਕ ਸਿੱਖੀ ਦੀ, ਸਿੱਖਾਂ ਦੀ ਬੇਇੱਜ਼ਤੀ ਹੈ। ਇਸ ਤਰ੍ਹਾਂ ਤਾਂ ਸਿੱਖ ਸੱਜਣੇ ਹੀ ਬੰਦ ਹੋ ਜਾਣਗੇ। ਤੇ ਜਿਹੜੇ ਸਿੱਖ ਨੇ ਫਿਰ ਉਹ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ, ਇਹਦਾ ਮਤਲਬ ਆਪਣੀ ਜਦੋਂ ਉਹਨਾਂ ਨੇ ਵਿਦੇਸ਼ ਯਾਤਰਾ ਕਰਨੀ ਹੈ ਤਾਂ ਆਪਣੀ ਕਿਰਪਾਨ, ਆਪਣਾ ਗਾਤਰਾ ਉਤਾਰ ਕੇ ਜਾਇਆ ਕਰਨਗੇ, ਘਰ ਛੱਡ ਜਾਇਆ ਕਰਨਗੇ। ਯਾਰ ਹੱਦ ਹੋ ਗਈ। ਇਹ ਤਾਂ ਕਕਾਰ ਨੇ, ਸਿੰਘ ਨੇ ਹਰ ਵਕਤ ਨਾਲ ਰੱਖਣੇ ਹੁੰਦੇ ਨੇ। ਇਹ ਜਦੋਂ ਖੰਡੇ ਬਾਟੇ ਦੀ ਪੌਲ ਛਕਦਾ ਤੇ ਪੰਜ ਕਕਾਰ ਸਤਿਗੁਰੂ ਦਸ਼ਮੇਸ਼ ਪਿਤਾ ਨੇ ਜਿਹੜੇ ਦਿੱਤੇ ਨੇ ਨਾਲ ਰੱਖਣੇ ਹੁੰਦੇ ਆ। ਤੇ ਇਹ ਬਹੁਤ ਹੀ ਬਹੁਤ ਮਾੜੀ ਤੇ ਮੰਦਭਾਗੀ ਘਟਨਾ ਹੈ। ਇਹ ਦਿੱਲੀ ਹੋ ਜਾਂਦੀ, ਕਲਕੱਤੇ ਹੋ ਜਾਂਦੀ, ਮਦਰਾਸ ਹੋ ਜਾਂਦੀ, ਬੰਬੇ ਹੋ ਜਾਂਦੀ, ਅਸੀਂ ਮੰਨ ਲੈਂਦੇ ਉਹ ਸਾਡੇ ਘਰ ਵਿੱਚ ਹੋ ਗਈ। ਸਾਡੇ ਘਰ ਵਿੱਚ ਨਹੀਂ, ਸਾਡੇ ਇਹੋ ਜਿਹੇ ਸਥਾਨ ਤੇ ਹੋ ਗਈ ਜਿੱਦਾਂ ਜਿਨ੍ਹਾਂ ਦਾ ਸਵੇਰੇ ਸ਼ਾਮ ਉੱਠਦੇ ਹੀ ਦਰਬਾਰ ਸਾਹਿਬ ਦਾ ਨਾਮ ਲੈ ਕੇ, ਅੰਮ੍ਰਿਤਸਰ ਦਾ ਨਾਮ ਲੈ ਕੇ, ਸ੍ਰੀ ਹਰਿਮੰਦਰ ਸਾਹਿਬ ਦਾ ਨਾਮ ਲੈ ਕੇ, ਸਤਿਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਜਿਹੜਾ ਸਵੇਰ ਦੇ ਉੱਠਦੇ ਇੱਕ ਫਤਿਹ ਬੁਲਾਉਂਦੇ ਹਾਂ ਆਪਾਂ ਅਤੇ ਟੀਵੀਆਂ ਖੋਲ੍ਹਦੇ ਹਾਂ ਤਾਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੀ ਗੁਰਬਾਣੀ ਚੱਲਦੀ ਹੈ, ਇਹ ਸੁਣਦੇ ਹਾਂ। ਇੱਕ ਉੱਥੋਂ ਹੀ ਸਾਡੇ 'ਤੇ ਸ਼ੁਰੂਆਤ ਹੋ ਗਈ ਯਾਰ, ਅਤੇ ਹੋਰ ਸਾਡੇ ਲਈ ਹੁਣ ਭਾਰਤ ਕਿੱਥੇ ਸੇਫ ਰਹਿ ਗਿਆ ਅਤੇ ਬਾਕੀ ਦੁਨੀਆ ਵਾਲੇ ਤਾਂ ਸਾਨੂੰ ਧੱਕੇ ਮਾਰਨਗੇ। ਸੋ ਉੱਠੋ ਸਿੱਖੋ, ਉੱਠੋ, ਹੁਣ ਤੁਹਾਨੂੰ ਉੱਠਣਾ ਪੈਣਾ। ਜਿਨ੍ਹਾਂ ਨੇ ਨਹੀਂ ਕਿਰਪਾਨਾਂ ਪਾਈਆਂ ਉਹ ਵੀ ਪਾਓ ਅਤੇ ਇਹਨਾਂ ਨੂੰ ਦੇਖੋ ਇਹ ਕਿਵੇਂ ਰੋਕਦੇ ਨੇ। ਜਦੋਂ ਇਹ ਇਹ ਸੌ ਗਿੱਦੜਾਂ ਦੇ ਵਿੱਚ ਇੱਕ ਸ਼ੇਰ ਹੁੰਦਾ ਨਾ, ਤਾਂ ਸੌ ਗਿੱਦੜ ਸੋਚਦੇ ਨੇ ਕੀ ਕਰ ਲੂਗਾ, ਅਤੇ ਜਦੋਂ ਸੌ ਗਿੱਦੜਾਂ ਦੇ ਵਿੱਚ ਦਸ ਸ਼ੇਰ ਹੋਣ ਨਾ, ਤੇ ਉਹ ਪਤਾ ਲੱਗਦਾ ਵੀ ਇਹ ਇਹ ਘੇਰਾ ਪਾ ਲੈਣਗੇ ਚਾਰੇ ਪਾਸੇ ਉਹਦੇ ਰਗੜਨਗੇ। ਤੇ ਇਸ ਕਰਕੇ ਸਾਨੂੰ ਸਿੱਖੀ ਵਧਾਉਣ ਦੀ ਲੋੜ ਹੈ ਔਰ ਇਹੋ ਜਿਹੇ ਮੁੱਦਿਆਂ ਤੇ ਬੋਲਣ ਦੀ ਲੋੜ ਹੈ। ਸੋ ਇਹ ਤੁਹਾਨੂੰ ਵੀਡੀਓ ਜੇ ਇਹਦੇ ਨਾਲ ਜੋ ਹੋਇਆ ਸਹੀ ਹੋਇਆ ਜਾਂ ਗਲਤ ਹੋਇਆ, ਇਹਦੇ ਬਾਰੇ ਕਮੈਂਟ ਜ਼ਰੂਰ ਕਰਨਾ। ਤੁਸੀਂ ਆਪਣਾ ਸੁਝਾਅ ਜ਼ਰੂਰ ਦੇਣਾ। ਜੇ ਇਹਦੇ ਨਾਲ ਸਹੀ ਹੋਇਆ ਤਾਂ ਸਹੀ ਲਿਖ ਦਿਓ, ਗਲਤ ਹੋਇਆ ਤਾਂ ਗਲਤ ਲਿਖ ਦਿਓ। ਬਾਕੀ ਖੁਸ਼ ਰਹੋ, ਆਬਾਦ ਰਹੋ, ਕੈਨੇਡਾ ਰਹੋ ਜਾਂ ਪੰਜਾਬ ਰਹੋ, ਪਰ ਖੁਸ਼ ਰਹੋ। ਸਤਿ ਸ੍ਰੀ ਅਕਾਲ।